ਹਰ ਮਿੱਟੀ ਦੀ ਆਪਣੀ ਖਸਲਤ ਹੈ, ਹਰ ਮਿੱਟੀ ਕੁੱਟਿਆਂ ਨਹੀਂ ਭੁਰਦੀ, ਹਰ ਫੱਟੜ ਮੱਥਾ ਨਹੀਂ ਝੁਕਦਾ, ਬੰਨ ਲਾਇਆਂ ਹਰ ਛੱਲ ਨਹੀਂ ਰੁਕਦੀ। ਅਜਿਹੀਆਂ ਛੱਲਾਂ ਪੰਜਾਬ ਦੀ ਨੌਜਵਾਨੀ ਦੇ ਵਿੱਚ, ਭਾਵੇਂ 7 ਤੇ 9 ਸਾਲ ਦੇ ਵਿੱਚ ਵੇਖੀਏ, ਭਾਵੇਂ 18 ਸਾਲ ਦੇ ਕਰਤਾਰ ਸਰਾਭੇ 'ਚ, 23 ਸਾਲ ਦੇ ਭਗਤ ਸਿੰਘ ਦੇ ਵਿੱਚ ਵੇਖੀਏ। ਜਿਵੇਂ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਥੂਣ ਸਵਾਏ ਹੋਏ। ਜਾਂ ਹੋਰ ਅਨੇਕਾਂ ਅਜਿਹੀਆਂ ਉਦਾਹਰਨਾਂ ਨੇ ਜਿਹੜੀਆਂ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਵੰਗਾਰਦੀਆਂ ਨੇ, ਪੰਜਾਬ ਦੀ ਨੌਜਵਾਨੀ ਨੂੰ ਪੁਕਾਰਦੀਆਂ ਨੇ ਕਿ ਆਓ, ਜਿਹੜਾ ਸਿਸਟਮ ਤੁਹਾਡਾ ਕਾਤਲ ਬਣਿਆ ਹੈ, ਜਿਹੜਾ ਸਿਸਟਮ ਤੁਹਾਨੂੰ ਘਰਾਂ 'ਚ ਡੱਕ ਕੇ ਬੈਠਣ ਲਈ ਮਜਬੂਰ ਕਰਦਾ ਹੈ, ਜਿਹੜਾ ਸਿਸਟਮ ਤੁਹਾਨੂੰ ਇਸ ਤਰੀਕੇ ਦੇ ਨਾਲ ਜ਼ਬਰ ਕਰਦਾ ਹੈ ਕਿ ਤੁਸੀਂ ਲੋਕਾਂ ਦੀ ਆਵਾਜ਼ ਨਾ ਬਣ ਸਕੋ, ਆਓ ਚੌਕ 'ਚ ਖੜ੍ਹ ਕੇ, ਆਓ ਚੁਰਾਹੇ 'ਚ ਖੜ੍ਹ ਕੇ ਉਸ ਸਿਸਟਮ ਨੂੰ ਵੰਗਾਰੀਏ, ਉਸ ਸਿਸਟਮ ਨੂੰ ਪੁਕਾਰੀਏ, ਤਾਂ ਜੋ ਸਾਡੇ ਸੁਖਵਿੰਦਰ ਸਿੰਘ ਵਰਗੇ ਅਨੇਕਾਂ ਨੌਜਵਾਨ ਜਿਹੜੇ ਇੱਥੋਂ ਦੇ ਸਿਸਟਮ ਤੇ ਸਵਾਲ ਚੱਕਦੇ ਆ, ਉਹ ਜਿਉਂ ਦੀ ਤਿਉਂ ਆਪਣੇ ਸਵਾਲਾਂ ਦੀ ਲੜੀ ਜਾਰੀ ਰੱਖਣ। ਗੱਲ 2.5 ਸਾਲ ਪੁਰਾਣੀ ਹੈ, ਜਦੋਂ ਢਿੱਲਵਾਂ ਦੇ ਇੱਕ ਨੌਜਵਾਨ ਨੇ ਆਰਥਿਕ ਤੰਗੀ ਕਰਕੇ ਖੁਦਕੁਸ਼ੀ ਕੀਤੀ। ਮਜ਼ਦੂਰਾਂ ਦਾ ਇੱਕ ਨੌਜਵਾਨ, ਤਾਂ ਅਸੀਂ ਪੱਕਾ ਧਰਨਾ ਇਸ ਹਲਕਾ ਵਿਧਾਇਕ ਦੀ ਕੋਠੀ ਦੇ ਅੱਗੇ ਲਾਇਆ। ਇਹਨੂੰ ਸਵਾਲ ਕੀਤਾ, ਇਹਨੂੰ ਪੁੱਛਿਆ ਕਿ ਨੌਜਵਾਨੀ, ਕਿ ਬੇਰੁਜ਼ਗਾਰੀ, ਕਿ ਮਜ਼ਦੂਰ ਵੀ ਕਰਜ਼ੇ ਹੇਠ ਦੱਬੇ ਜਾਂਦੇ ਆ, ਉਹਨਾਂ ਤੇ ਵੀ ਜਿਹੜਾ ਕਰਜ਼ੇ ਦੀਆਂ ਪੰਡਾਂ ਟਿਕਦੀਆਂ ਨੇ, ਕਿਉਂ ਨਾ ਇਸ ਗੱਲ ਬਾਰੇ ਵੀ ਵਿਚਾਰਿਆ ਜਾਵੇ। ਤਾਂ ਇਸ ਮੌਕੇ ਤੇ ਜਦੋਂ ਪਰਚੇ ਦਰਜ ਕਰਵਾਏ ਇਸੇ ਵਿਧਾਇਕ ਨੇ, ਉਸ ਨੌਜਵਾਨ ਨੂੰ ਇਨਸਾਫ ਦੇਣਾ ਦੂਰ ਰਿਹਾ, ਤਾਂ ਲਗਾਤਾਰ ਸਾਡਾ ਸੰਘਰਸ਼ ਜਾਰੀ ਰਿਹਾ। ਗੱਲ ਸੁਖਵਿੰਦਰ ਕਲਕੱਤੇ ਦੇ ਨਾਲ ਹੋਈ, ਕਿਉਂਕਿ ਮੈਂ ਗੱਲ ਜਦੋਂ ਆਪਾਂ ਇੱਕ ਨੌਜਵਾਨ ਦੇ ਕਤਲ ਤੇ ਗੱਲ ਕਰ ਰਹੇ ਹਾਂ, ਤਾਂ ਸਾਨੂੰ ਉਸ ਦੇ ਜੀਵਨ ਦਾ ਵੀ ਪਰਖ ਕਰ ਲੈਣੀ ਚਾਹੀਦੀ ਹੈ, ਪੜਚੋਲ ਕਰਨੀ ਚਾਹੀਦੀ ਹੈ। ਸਮੁੱਚੇ ਪੰਜਾਬ ਦੇ ਵਿੱਚ, ਸਮੁੱਚੇ ਦੇਸ਼ ਦੇ ਵਿੱਚ, ਅੰਤਰਰਾਸ਼ਟਰੀ ਪੱਧਰ ਤੇ ਬੜੇ ਵੱਡੇ ਮਸਲੇ ਪਏ ਨੇ ਜਿਹੜੇ ਸਾਡੇ ਨੌਜਵਾਨੀ ਨੂੰ ਕੁਰਾਹੇ ਪਾਉਂਦੇ ਆ ਜਾਂ ਇਸ ਪੰਜ ਦਰਿਆਵਾਂ ਦੀ ਧਰਤੀ ਨੂੰ ਛੱਡ ਕੇ ਜਾਣ ਲਈ ਮਜਬੂਰ ਕਰਦੇ ਆ। ਤਾਂ ਗੱਲ ਸੁਖਵਿੰਦਰ ਕਲਕੱਤੇ ਤੱਕ ਕੀਤੀ, ਤਾਂ ਉਸਨੇ ਕਿਹਾ, ਕੋਈ ਗੱਲ ਨਹੀਂ, ਮੈਨੂੰ ਵੀ ਕਹਿੰਦਾ ਸੀ ਤੇਰੇ ਲਫੇੜੇ ਮਾਰ ਲੂੰ, ਤੇਰੇ ਆਹ ਕੁਛ ਕਰ ਲੂੰ, ਮੈਂ ਅੰਦਰ ਡੱਕ ਦੂੰ, ਮੈਂ ਬਾਹਰ ਡੱਕ ਦੂੰ, ਮੈਂ ਪੁੱਠਾ ਪਵਾ ਦੂੰ, ਮੈਂ ਸਿੱਧਾ ਪਵਾ ਦੂੰ, ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਹਾਂ। ਤਾਂ ਤਪੇ ਦੇ ਵਿੱਚ ਜਦੋਂ ਇਸੇ ਵਿਧਾਇਕ ਦੀ ਕੋਠੀ ਦਾ ਘਿਰਾਓ ਕੀਤਾ ਗਿਆ, ਸੁਖਵਿੰਦਰ ਕਲਕੱਤਾ ਉਸ ਨੌਜਵਾਨ ਦੇ ਨਾਲ ਹੈ। ਭਾਵੇਂ ਅਨੇਕਾਂ ਵਿਚਾਰਧਾਰਕ ਮਤਭੇਦ ਹੋ ਸਕਦੇ ਹੈ, ਭਾਵੇਂ ਰਾਜਨੀਤਿਕ ਮਤਭੇਦ ਹੋ ਸਕਦੇ ਹੈ, ਪਾਰਟੀਆਂ ਤੌਰ ਤੇ ਮਤਭੇਦ ਹੋ ਸਕਦੇ ਹੈ, ਪਰ ਉਸ ਨੌਜਵਾਨ ਦੇ ਨਾਲ ਕੋਈ ਮਤਭੇਦ ਨਹੀਂ। ਉਸ ਨੇ ਵੇਖਿਆ ਕਿ ਇੱਕ ਮਜ਼ਦੂਰਾਂ ਦਾ ਨੌਜਵਾਨ ਲੜਕਾ, ਮਾਪਿਆਂ ਦਾ ਇਕਲੌਤਾ ਪੁੱਤ ਦੁਨੀਆ ਤੋਂ ਚਲਿਆ ਗਿਆ ਤੇ ਸਾਡਾ ਫਰਜ਼ ਬਣਦਾ ਹੈ ਜੇ ਵਿਦੇਸ਼ਾਂ ਦੀ ਧਰਤੀ ਕਰਤਾਰ ਸਾਹਿਬ ਸਰਾਭੇ ਵਾਂਗੂ ਛੱਡ ਕੇ ਆਪਣੇ ਦੇਸ਼ ਲਈ ਵਾਪਸ ਪਰਤੇ ਆ, ਤਾਂ ਅਜਿਹੇ ਨੌਜਵਾਨਾਂ ਦੇ ਪਰਿਵਾਰਾਂ ਦੇ ਨਾਲ ਖੜਨਾ ਵੀ ਬਣਦਾ ਹੈ। ਇਸੇ ਪਿੰਡ ਦੇ ਵਿੱਚ ਜਿੱਦਣ ਮੁੱਖ ਮੰਤਰੀ ਆਉਂਦਾ ਹੈ, ਤਾਂ ਮੈਂ ਕਲਕੱਤੇ ਨਾਲ ਇਹ ਗੱਲ ਕੀਤੀ ਕਿ ਕਿਵੇਂ ਕੀਤਾ ਜਾਵੇ, ਤਾਂ ਉਹਨੇ ਕਿਹਾ ਕੋਈ ਗੱਲ ਨਹੀਂ, ਤੁਸੀਂ ਆ ਜਿਓ, ਕਿਉਂਕਿ ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ ਦੇ ਉਹਨਾਂ ਨੌਜਵਾਨਾਂ ਦੀ, ਉਹਨਾਂ ਲੜਕੀਆਂ ਦੀ ਜਿਹੜੀਆਂ ਅੱਜ 38 38 ਸਾਲ ਦੀਆਂ ਹੋਈਆਂ ਬੈਠੀਆਂ ਨੇ, ਵਿਆਹ ਨਹੀਂ ਹੋ ਰਹੇ। ਕਾਰਨ ਕੀ ਹੈ? ਇਹ ਕਹਿੰਦਾ ਸੀ ਸਿੱਖਿਆ ਦੇ ਵਿੱਚ ਭਰਤੀਆਂ ਕਰੂੰਗਾ। ਇੱਥੋਂ ਦਾ ਭੰਡ ਮੁੱਖ ਮੰਤਰੀ, ਇੱਥੋਂ ਦਾ ਗੱਪੀ ਮੁੱਖ ਮੰਤਰੀ, ਇੱਥੋਂ ਦਾ ਝੰਡਾ ਜਾਂ ਭੰਤਾ ਕਹਿ ਲੈਂਦੇ ਆ। ਪਹਿਲੀ ਗੱਲ ਤੇ ਦੁੱਖ ਦੀ ਗੱਲ ਹੈ ਕਿ ਇੱਕ ਮੁੱਖ ਮੰਤਰੀ ਵਾਸਤੇ ਅਸੀਂ ਅਜਿਹੇ ਸ਼ਬਦ ਵਰਤੀਏ। ਕਾਰਨ ਉਹਦੀ ਆਪ ਦੇ ਕਿਰਦਾਰ ਦੇ ਵਿੱਚ ਪਏ ਹੈ, ਉਹਦੇ ਵਰਤ ਵਰਤਾਓ 'ਚ ਪਏ ਹੈ ਕਿ ਅਜਿਹੇ ਟੈਗ ਦੇ ਕੇ ਲੋਕ ਉਹਨੂੰ ਸੰਬੋਧਨ ਕਰ ਰਹੇ ਨੇ। ਤਾਂ ਅਸੀਂ ਕਿਹਾ ਉਹਨਾਂ ਭੈਣਾਂ ਦੇ, ਉਹਨਾਂ ਨੌਜਵਾਨਾਂ ਦੇ ਰੁਜ਼ਗਾਰ ਵਾਸਤੇ ਅਸੀਂ ਮੁੱਖ ਮੰਤਰੀ ਨੂੰ ਘੇਰਨ ਵਾਸਤੇ ਸਹਿਣੇ ਚ ਆਉਣਾ ਹੈ। ਤਾਂ ਕਲਕੱਤੇ ਨੇ ਗੱਲ ਕਹੀ, ਜਿਹੇ ਜੀ ਲੋੜ ਪਈ, ਜਿੱਥੇ ਲੋੜ ਪਈ, ਥਾਣੇ 'ਚ ਫੜਦੇ ਆ, ਅਸੀਂ ਤੁਹਾਡੇ ਨਾਲ ਖੜੇ ਆ। ਪੁਲਿਸ ਨੇ ਡਾਂਗ ਚਲਾਈ, ਅਸੀਂ ਤੁਹਾਡੇ ਨਾਲ ਖੜੇ ਆ। ਪਰਚੇ ਦਰਜ ਕਰਦੀ ਹੈ, ਕਰਕੇ ਵੇਖ ਲੈਣ ਦੇ, ਪਰਚਿਆਂ ਨਾਲ ਲੋਕ ਪਿੱਛੇ ਨਹੀਂ ਹਟਦੇ, ਕਿਉਂਕਿ ਐਮਐਸਪੀ ਵਾਲੇ ਕਾਨੂੰਨ ਆਪਾਂ ਨੂੰ ਪਤਾ ਹੈ, ਲੈਂਡ ਪੂਲਿੰਗ ਵਾਲੇ ਪਤਾ ਹੈ, ਪੰਜਾਬ ਦੀ ਖਸਲਤ ਹੈ ਕਿ ਜਿੰਨਾ ਮਰਜ਼ੀ ਜ਼ਬਰ ਕਰ ਲੇ, ਕਿਉਂਕਿ ਤਵੀਆਂ ਤੇ ਬੈਠ ਕੇ ਵੀ ਨਹੀਂ ਝੁਕੇ, ਉਹ ਆਰਿਆਂ ਥੱਲੇ ਨਹੀਂ ਝੁਕੇ, ਰੰਬਿਆਂ ਥੱਲੇ ਨਹੀਂ ਝੁਕੇ, ਫਾਂਸੀਆਂ ਥੱਲੇ ਨਹੀਂ ਝੁਕੇ। ਇਹ ਪੰਜਾਬ ਦੀ ਮਿੱਟੀ ਦੀ ਜਿਹੜੀ ਪੈਦਾਇਸ਼ ਹੈ, ਉਹ ਇਹ ਜਦੋਂ ਇਨਸਾਫ ਵਾਸਤੇ ਆਪਣੇ ਹੱਕਾਂ ਲਈ ਲੋਕ ਲੜਦੇ ਆ, ਜਿੰਨੇ ਮਰਜ਼ੀ ਜ਼ਬਰ ਕਰ ਲੇ ਸਰਕਾਰ, ਤਾਂ ਲੋਕਾਂ ਨੇ ਪਿੱਛੇ ਨਹੀਂ ਹਟਣਾ। ਉਦਾਹਰਨ ਤੁਹਾਡੇ ਸਾਹਮਣੇ ਹੈ। ਸੋਚਿਆ ਸੀ ਕਿ ਇੱਕ ਬੰਦੇ ਨੂੰ ਮਾਰ ਕੇ, ਇੱਕ ਗੋਲੀ ਮਾਰ ਕੇ ਸ਼ਾਇਦ ਇਹ ਖਤਮ ਹੋ ਜੇ, ਤੇ ਅੱਜ ਤੁਹਾਡੇ ਵਿੱਚ ਹਰੇਕ ਕੱਲੇ ਕੱਲੇ ਵਿਅਕਤੀ ਦੇ ਵਿੱਚ ਜਿਹੜੇ ਹਾਜ਼ਰੀਆਂ ਲਵਾ ਕੇ ਚਲੇ ਗਏ, ਜਿਹੜੇ ਘਰਾਂ 'ਚ ਬੈਠੇ ਐ, ਜਿਹੜੇ ਸੋਸ਼ਲ ਮੀਡੀਆ 'ਚ ਇਸ ਕੰਪੇਨ ਦੇ ਨਾਲ ਜੁੜੇ ਆ, ਸਾਰਿਆਂ 'ਚ ਸੁਖਵਿੰਦਰ ਬੋਲਦਾ ਹੈ, ਸਾਰਿਆਂ 'ਚ ਕਲਕੱਤਾ ਬੋਲਦਾ ਹੈ ਕਿ ਉੱਠੋ ਪੰਜਾਬ ਦੇ ਨੌਜਵਾਨੋ, ਉੱਠੋ ਪੰਜਾਬ ਦੀਆਂ ਮਾਵਾਂ ਭੈਣਾਂ, ਇਸ ਸਿਸਟਮ ਨੂੰ ਵੰਗਾਰੀਏ, ਇਸ ਲਾਂਭੇ ਨੂੰ ਚੈਲੰਜ ਕਰੀਏ ਕਿ ਇਸ ਦੇ ਕਤਲ ਦਾ ਦੋਸ਼ੀ ਇੱਥੋਂ ਦਾ ਵਿਧਾਇਕ ਹੈ, ਉਹਦਾ ਨਾਮ ਸ਼ਾਮਲ ਕੀਤਾ ਜਾਵੇ। ਪੁਲਿਸ ਕਹਿੰਦੀ ਹੈ ਕਿ ਕਿਸੇ ਨੇ ਬਿਆਨ ਦਿੱਤੇ, ਪਰਚਾ ਦਰਜ ਕਰ ਦਿਓ, ਬਾਅਦ ਦੇ ਵਿੱਚ ਅਦਾਲਤ ਨੇ ਇਨਸਾਫ ਦੇਣਾ ਹੈ। ਭਾਵੇਂ ਸਾਨੂੰ ਪਤਾ ਹੈ ਕਿ ਇੱਥੇ 20-20, 25-25 ਸਾਲ ਸਦੀਆਂ ਲੰਘ ਜਾਂਦੀਆਂ ਨੇ, ਇਨਸਾਫ ਨਹੀਂ ਮਿਲਦੇ। ਜੇ ਸੱਚ ਹੈ, ਜੇ ਸਰਕਾਰ ਸੱਚੀ ਹੈ, ਇੱਕ ਵਾਰ FIR ਦੇ ਵਿੱਚ ਨਾਮ ਸ਼ਾਮਲ ਕਰਵਾਓ, ਬਾਅਦ ਦੇ ਵਿੱਚ ਆਪੇ ਪਤਾ ਲੱਗੂਗਾ ਕਿ ਦੋਸ਼ੀ ਹੈ ਜਾਂ ਨਹੀਂ। ਇੱਕ ਮ੍ਰਿਤਕ ਦਾ ਪਰਿਵਾਰ ਇਹ ਗੱਲ ਕਹਿੰਦਾ ਹੈ ਕਿ ਸਾਡੇ ਨੌਜਵਾਨ ਦੇ ਕਤਲ ਦਾ ਦੋਸ਼ੀ ਇੱਥੋਂ ਦਾ ਵਿਧਾਇਕ ਹੈ, ਤਾਂ ਜਦੋਂ ਕਿਤੇ ਆਮ ਰਾਹ ਜਾਂਦੇ ਵਿਅਕਤੀ ਤੇ ਪਰਚਾ ਦਰਜ ਕਰਨਾ ਹੈ, ਭਾਵੇਂ ਉਹਦਾ ਕਸੂਰ ਹੈ, ਭਾਵੇਂ ਨਹੀਂ, ਭਾਵੇਂ ਕਿਸੇ ਹੋਰ ਦੇਸ਼ 'ਚ ਬੈਠਾ ਹੈ, ਭਾਵੇਂ ਹੋਰ ਥਾਂ ਤੇ ਬੈਠਾ ਹੈ, ਤਾਂ ਪਰਚੇ ਹੋ ਜਾਂਦੇ ਆ। ਤਾਂ ਇਸ ਵਿਧਾਇਕ ਤੇ ਕਿਉਂ ਨਹੀਂ? ਇਸ ਹਲਕੇ ਦੇ MLA ਤੇ ਕਿਉਂ ਨਹੀਂ? ਇਹ ਸਾਰੇ ਲੋਕ ਬੈਠ ਕੇ 4 ਦਿਨਾਂ ਤੋਂ ਮੰਗ ਕਰਦੇ ਆ, ਇਸ ਹਲਕੇ ਦੇ ਲੋਕ ਮੰਗ ਕਰਦੇ ਆ ਕਿ ਇਹਨਾਂ ਲੋਕਾਂ ਦੀ ਆਵਾਜ਼ ਸੁਣੀ ਜਾਵੇ। ਜੇ ਇੱਥੋਂ ਦਾ ਮੁੱਖ ਮੰਤਰੀ ਇਹੀ ਗੱਲ ਕਹਿੰਦਾ ਹੈ ਕਿ ਪੁਰਾਣੇ ਆਪਣੇ ਪੋਲਟਰੀ ਫਾਰਮ ਖੋਲ੍ਹ ਲੈਂਦੇ, ਪੁਰਾਣੇ ਫਲਾਨਾ ਕੁਛ ਕਰ ਲੈਂਦੇ, ਮੰਨਿਆ ਕਿ ਉਹਨਾਂ ਸਾਰਿਆਂ ਨੂੰ ਦਬਲਣ ਵਾਸਤੇ ਤੁਹਾਨੂੰ ਮੌਕਾ ਦਿੱਤਾ ਹੈ, ਤਾਂ ਅੱਜ ਤੁਹਾਡਾ ਵੀ ਇਸ ਗੱਲ ਤੇ ਫਰਜ਼ ਬਣਦਾ ਹੈ। ਕੱਢ ਲਈਆਂ ਬਹੁਤ ਲੇਲੜੀਆਂ, ਬਹੁਤ ਮਿੰਨਤਾਂ ਕਰ ਲਏ, ਤਰਲੇ ਕਰ ਲਏ, ਨਹੀਂ ਮੰਨਦੇ, ਤਾਂ ਸਮਾਂ ਨੇੜੇ ਹੈ। ਜਦੋਂ ਗੇਂਦ ਸਾਡੇ ਪਾਲੇ 'ਚ ਹੈ, ਜਦੋਂ ਹਥਿਆਰ ਤੁਹਾਡੇ ਕੋਲੇ ਹੋਇਆ, ਤੁਹਾਡੇ ਦਰਾਂ ਤੇ ਤੁਹਾਡੇ ਬਰੂਹਾਂ ਤੇ ਆਉਂਦੇ ਆ, ਘੱਟੋ ਘੱਟ ਉਦੋਂ ਇੱਕ ਵਾਰ ਇਹ ਸੁਖਵਿੰਦਰ ਦੀਆਂ ਅੱਖਾਂ ਵੱਲ ਝਾਕ ਲਿਓ ਕਿ ਇਸ ਆਮ ਆਦਮੀ ਪਾਰਟੀ ਦਾ ਕੋਈ ਵਿਧਾਇਕ, ਮੰਤਰੀ, ਲੀਡਰ, ਮੁੱਖ ਮੰਤਰੀ ਤੁਹਾਡੇ ਬਰੂਹੇ ਤੇ ਆਉਂਦਾ ਹੈ, ਤਾਂ ਇੱਕ ਵਾਰ ਇਹ ਦੇਖ ਲਿਓ ਕਿ ਅਸੀਂ ਕਲਕੱਤੇ ਦੇ ਉਸ ਸੋਗ ਸਮਾਗਮ ਦੇ ਵਿੱਚ ਬੈਠ ਕੇ ਆਏ ਸੀ, ਤਾਂ ਅਸੀਂ ਸਵਾਲ ਕਰੀਏ ਕਿ ਸਾਡੇ ਦਰਾਂ ਤੇ, ਸਾਡੇ ਬਰੂਹਾਂ ਤੇ, ਸਾਡੇ ਘਰਾਂ ਦੇ ਵਿੱਚ ਕਿਹੜਾ ਮੂੰਹ ਲੈ ਕੇ ਆਏ ਆ, ਤਾਂ ਇਹ ਸਵਾਲ ਜ਼ਰੂਰ ਕਰਿਓ। ਬੇਰੁਜ਼ਗਾਰ ਸਾਂਝਾ ਮੋਰਚਾ ਮਹਿਸੂਸ ਕਰਦਾ ਹੈ ਕਿ ਪੰਜਾਬ ਦੀ ਨੌਜਵਾਨੀ ਨੂੰ ਵਿਦੇਸ਼ਾਂ ਦੀ ਬਜਾਏ, ਇਹ ਤਾਂ ਕਹਿੰਦਾ ਸੀ ਭਗਤਾ ਮੁੱਖ ਮੰਤਰੀ ਕਿ ਵਿਦੇਸ਼ਾਂ ਚੋਂ ਨੌਕਰੀ ਕਰਨ ਵਾਸਤੇ ਇੱਥੇ ਆਇਆ ਕਰਨਗੇ, ਇੱਥੋਂ ਵਾਲੇ ਬੇਰੁਜ਼ਗਾਰੀ ਤੋਂ ਤੰਗ ਆ ਕੇ ਖੁਦਕੁਸ਼ੀਆਂ ਕਰ ਰਹੇ ਆ। ਤੁਹਾਨੂੰ ਪਤਾ ਹੋਣਾ ਹੈ, ਸੰਗਰੂਰ ਦੇ ਨੇੜੇ ਪਿਛਲੇ ਦਿਨਾਂ ਦੇ ਵਿੱਚ ਇੱਕ ਅਧਿਆਪਕ ਨੇ ਕੀਤੀ ਹੈ। ਵੱਖ-ਵੱਖ ਤਰ੍ਹਾਂ ਦੇ ਬੇਰੁਜ਼ਗਾਰ ਵੀ ਕਰ ਰਹੇ ਆ। ਕਿਸੇ ਸਮੇਂ ਕਿਸਾਨ ਖੁਦਕੁਸ਼ੀਆਂ ਕਰਦੇ ਸੀ, ਅੱਜ ਨੌਜਵਾਨ, ਅੱਜ ਵਿਦਿਆਰਥੀ, ਅੱਜ ਬੇਰੁਜ਼ਗਾਰ ਖੁਦਕੁਸ਼ੀਆਂ ਦੇ ਰਾਹ ਤੇ ਪਏ ਆ। 3.5 ਸਾਲ ਦੇ ਵਿੱਚ ਇਹ ਪ੍ਰਾਪਤੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।